ਪ੍ਰਮੋਦ ਭਾਟੀਆ ਜੀ, ਚੇਅਰਮੈਨ ਸਪੋਰਟਸ ਸੈੱਲ ਪੰਜਾਬ। ਮਾਨਵ ਪਬਲਿਕ ਸਕੂਲ ਦਾ ਜਿਹੜਾ ਅੱਜ ਐਨੂਅਲ ਫੰਕਸ਼ਨ ਹੋਇਆ, ਇਹ ਤੇ ਇੱਕ ਸਦਾਬਹਾਰ ਫੰਕਸ਼ਨ ਐਸਾ ਹੈ ਕਿ ਜਿਹੜਾ ਕਦੀ ਭੁਲਾਇਆ ਨਹੀਂ ਜਾ ਸਕਦਾ। ਜਿਸ ਤਰੀਕੇ ਨਾਲ ਇਹ ਫੰਕਸ਼ਨ ਦੀ ਤਿਆਰੀ ਕਰਵਾਈ ਗਈ ਹੈ, ਚਾਹੇ ਉਹ ਪੇਰੈਂਟਸ ਨੇ, ਚਾਹੇ ਟੀਚਰ ਨੇ, ਚਾਹੇ ਕੋਚ ਸਾਹਿਬਾਨ ਨੇ, ਉਹ ਬਹੁਤ ਅੱਛਾ ਲੱਗਾ। ਖਾਸ ਕਰਕੇ ਕੁਝ ਦੇਸ਼ ਪਿਆਰ ਦੀ ਆਈਟਮਾਂ, ਸਪੋਰਟਸ ਬਾਰੇ ਜਿਹੜਾ ਦਿਖਾਇਆ ਗਿਆ, ਉਹ ਮਨ ਨੂੰ ਇੰਨਾ ਕੁ ਛੂਹ ਗਿਆ ਕਿ ਵਾਕਿਆ ਹੀ ਪਤਾ ਲੱਗਦਾ ਹੈ। ਬਾਕੀ ਅੱਜ ਦੇ ਵਧਾਈ ਦੇ ਪਾਤਰ ਨੇ ਖਾਸ ਕਰਕੇ ਮਹੇਸ਼ਵਰੀ ਸਾਹਿਬ ਚੇਅਰਮੈਨ, ਪ੍ਰਿੰਸੀਪਲ ਸਾਹਿਬਾਨ, ਮੈਡਮ ਗੁਰਪ੍ਰੀਤ ਨੇ, ਕਵਿਤਾ ਮੈਡਮ ਨੇ, ਮੇਰੇ ਭਰਾ ਰਜਿੰਦਰ ਸ਼ਰਮਾ ਜੀ ਨੇ, ਸੰਜੇ ਜੀ ਬੈਠੇ ਨੇ, ਭਾਈ ਸਾਹਿਬ ਨੇ, ਇੱਧਰ ਮੇਰੇ ਅਜੀਤ ਛੋਟੇ ਭਰਾ ਨੇ। ਤੇ ਖਾਸ ਕਰਕੇ ਅੱਜ ਦੇ ਜਿਹੜੇ ਆਪਣਾ ਕੀਮਤੀ, ਮੈਂ ਬੜੀ ਮੁਸ਼ਕਲ ਇਹਨਾਂ ਨੂੰ ਕਿਹਾ ਕਿ ਅੱਜ ਦਾ ਸੰਡੇ ਟਾਈਮ ਕੱਢਣਾ, ਚੀਫ ਗੈਸਟ ਦੀ ਤੌਰ ਤੇ ਇਹਨਾਂ ਨੂੰ ਮੈਂ ਇੱਥੇ ਬੁਲਾਇਆ ਗਿਆ। ਸੋ ਬੜਾ ਅੱਛਾ ਲੱਗਾ, ਇਹਨਾਂ ਨੂੰ ਵੀ ਬੜਾ ਅੱਛਾ ਲੱਗਾ ਕਿ ਵਾਕਈ ਇੱਕ ਬੱਚਾ ਜਾ ਕੇ ਇਹ ਖੜੇ ਹੋਏ ਨੇ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਨੇ। ਸੋ ਇਸ ਗੱਲ ਦੀ ਮੈਂ ਸਕੂਲ ਨੂੰ, ਸਾਰੇ ਸਟਾਫ ਨੂੰ ਤੇ ਬਹੁਤ ਵਧਾਈ ਦਿੰਦਾ ਕਿ ਇਹੋ ਜਿਹੇ ਫੰਕਸ਼ਨ ਹੁੰਦੇ ਰਹਿਣ, ਜਾਗਰਤ ਆਉਂਦੀ ਰਹੇ ਲੋਕਾਂ 'ਚ, ਯੂਥ ਵਿੱਚ ਤੇ ਬੱਚਿਆਂ 'ਚ।
ਤੇ ਦੇਖੋ, ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਵੱਡੇ ਬੱਚਿਆਂ ਨੇ ਕਾਫੀ ਵਧੀਆ ਪਰਫਾਰਮੈਂਸ ਕੀਤੀ।
ਇਹ ਤਾਂ ਮੈਂ ਕਹਿ ਰਿਹਾ ਜੀ, ਛੋਟੇ ਬੱਚਿਆਂ ਨੇ ਇਸ ਤਰੀਕੇ ਕੀਤੇ ਕਿ ਸੋਚ ਨਹੀਂ ਸਕਦੇ ਕਿ ਫਸਟ ਦੇ, ਕੇਜੀ ਦੇ ਜਿਹੜੇ ਬੱਚਿਆਂ ਨੇ ਜੋ ਆਈਟਮ ਤੁਹਾਡੇ ਸਾਹਮਣੇ ਦੇਸ਼ ਪਿਆਰ ਦੀਆਂ ਜਾਂ ਡਾਂਸਿੰਗ ਦੀਆਂ ਜਾਂ ਸਪੋਰਟ ਦੀਆਂ ਕੀਤੀਆਂ, ਉਹ ਬਹੁਤ ਸਦਾਬਹਾਰ, ਮਤਲਬ ਯਾਦ ਨਹੀਂ ਭੁਲਾਇਆ ਜਾ ਸਕਦਾ ਕਿ ਵਾਕਈ ਮੈਂ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ, ਫਿਰ ਤੋਂ ਕਹਿੰਦਾ ਕਿ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਤਿਆਰੀ ਕਰਵਾਈ ਹੈ। ਸਦਨੀ ਸੋ ਜਿਸ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ, ਮੈਂ ਉਹ ਪ੍ਰਿੰਸੀਪਲ ਨੇ ਜਾਂ ਉਹ ਪੂਰਾ ਸਟਾਫ ਹੈ, ਟੀਚਰ ਸਾਹਿਬਾਨ ਨੇ, ਸੋ ਉਹ ਜਿਸ ਤਰੀਕੇ ਨਾਲ ਤਿਆਰੀ ਕਰਾਈ, ਮੈਂ ਕਹਿੰਦਾ ਕਾਬਲੇ ਤਾਰੀਫ ਹੈ, ਕਾਬਲੇ ਤਾਰੀਫ ਹੈ। ਮੈਂ ਕਹਿੰਦੀ ਅੰਮ੍ਰਿਤਸਰ ਵਾਸੀਆਂ ਨੂੰ ਹੈ ਕਿ ਅੱਜ ਦੇ ਟਾਈਮ 'ਚ ਭੱਜ ਦੌੜ ਪਈ ਸਕੂਲਾਂ 'ਚ, ਪਰ ਐਸਾ ਸਕੂਲ ਮਾਨਵ ਪਬਲਿਕ ਸਕੂਲ ਜਿਹਦੇ ਵਿੱਚ ਆ ਕੇ ਹਰ ਬੱਚਾ ਇਹ ਸਮਝਦਾ ਕਿ ਮੈਂ ਆਪਣੇ ਘਰ ਦੇ ਵਿੱਚ ਹਾਂ, ਮੈਂ ਆਪਣੇ ਪਰਿਵਾਰ 'ਚ ਹਾਂ। ਸੋ ਟੀਚਰ ਸਾਹਿਬਾਨ ਦਾ ਜਿੰਨਾ ਯੋਗਦਾਨ ਹੈ, ਪ੍ਰਿੰਸੀਪਲ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਇਹ ਸਰਵਣ ਭਾਸਵਰ ਜੀ ਉਹਦੇ ਛੁਪੇ ਰੁਸਤਮ ਖੜੇ ਨੇ, ਇਹਨਾਂ ਦਾ ਵੀ ਹੈ। ਸੋ ਸਭ ਦਾ ਹੀ, ਮੈਡਮ ਖੜੇ ਨੇ, ਮੈਡਮ ਆਓ ਇੱਧਰ ਇੱਕ ਮਿੰਟ। ਸੋ ਸਭ ਦਾ ਯੋਗਦਾਨ ਹੈ। ਸੋ ਬੜਾ ਅੱਛਾ ਲੱਗਦਾ ਹੈ, ਵਧਾਈ ਦੇ ਪਾਤਰ ਨੇ। ਮੈਂ ਫਿਰ ਤੋਂ ਕਹਾਂਗਾ ਕਿ ਇਹੋ ਜਿਹੇ ਸਕੂਲ ਤੋਂ ਬੱਚਾ ਜੋ ਪੜ੍ਹ ਕੇ ਨਿਕਲਦਾ ਨਾ, ਉਹ ਬੜੀ ਬੁਲੰਦੀਆਂ ਤੇ ਜਾਂਦਾ ਹੈ।
ਸਮਝ ਨਾਲ ਬੱਚਿਆਂ ਦੀ ਕੇਅਰ ਵੀ ਇੱਥੇ ਕੀਤੀ ਪੂਰੀ ਕੀਤੀ?
ਬਹੁਤ ਜੀ, ਬਹੁਤ ਬਹੁਤ ਜ਼ਿਆਦਾ।
ਸੁਨੀਲ ਸ਼ੈਲੀ, ਅਸਿਸਟੈਂਟ ਕਮਿਸ਼ਨਰ ਕਸਟਮ IRS। School ਦਾ ਫੰਕਸ਼ਨ ਬਹੁਤ ਪ੍ਰੋਫੈਸ਼ਨਲ, ਬਹੁਤ ਮੈਨੇਜਮੈਂਟ, ਬਹੁਤ ਜ਼ਬਰਦਸਤ ਪ੍ਰੋਗਰਾਮ। ਇਹੋ ਜਿਹਾ ਪ੍ਰੋਗਰਾਮ ਲਾਈਫ 'ਚ ਮੈਂ ਕਦੇ ਦੇਖਿਆ ਨਹੀਂ। ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਲੱਗ ਰਿਹਾ ਮੈਨੂੰ, ਸਾਰੇ ਸਕੂਲ ਦੇ ਬੱਚਿਆਂ ਨੇ ਇਵੈਂਟ 'ਚ ਇਹਨਾਂ ਨੇ ਪਾਰਟਿਸਿਪੇਟ ਕਰਾਇਆ ਤੇ ਫੰਕਸ਼ਨ ਵੀ ਏ ਕਲਾਸ, ਵੈਲ ਡਨ। ਇਹਨਾਂ ਦਾ ਪ੍ਰੋਫੈਸ਼ਨਲ ਤੌਰ ਤੇ ਲੱਗ ਰਿਹਾ ਪ੍ਰੈਕਟਿਸ ਤੋਂ ਬਹੁਤ ਜ਼ਿਆਦਾ ਕਰਵਾਈ ਲੱਗ ਰਹੀ ਹੈ। ਬੱਚਿਆਂ ਨੇ ਵੀ ਇੰਟਰਸਟ ਲਿਆ ਤੇ ਟੀਚਰ, ਸਾਰਾ ਸਟਾਫ ਬਹੁਤ ਜ਼ਬਰਦਸਤ ਪ੍ਰੈਕਟਿਸ।
ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਯੂਥ ਨੂੰ ਇਹ ਪਾਰਟਿਸਿਪੇਟ ਕਰਨਾ ਚਾਹੀਦਾ, ਹਰੇਕ 100% ਜਿੱਥੇ ਵੀ ਜਿਹੜੇ ਵੀ ਫੀਲਡ 'ਚ ਹੋਣ 100% ਦੇਣਾ ਚਾਹੀਦਾ, ਐਫਰਟਸ ਕਰਨੀਆਂ ਚਾਹੀਦੀਆਂ ਤੇ ਡਿੱਗਣ ਨਾਲ ਘਬਰਾਉਣਾ ਨਹੀਂ ਚਾਹੀਦਾ ਤੇ ਐਫਰਟਸ ਫੇਲਿਅਰ ਤੋਂ ਵੀ ਨਹੀਂ ਘਬਰਾਉਣਾ ਤੇ ਪਾਰਟਿਸਿਪੇਟ ਕਰਨਾ ਖੁੱਲ੍ਹ ਕੇ ਹਰੇਕ ਚੀਜ਼ ਨੂੰ ਕਰਨਾ।
ਮੈਨੇਜਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ?
ਸਕੂਲ ਮੈਨੇਜਮੈਂਟ ਮੈਨੂੰ ਹੁਣੇ ਫਸਟ ਟਾਈਮ ਹੀ ਲੱਗਾ ਪਤਾ ਹੈ, ਸਕੂਲ ਬਹੁਤ ਪੁਰਾਣਾ ਹੈ ਕਿ ਇਹਨਾਂ ਦਾ ਕੁਝ ਹੋਰ ਵੀ ਇੱਕ ਸਕੂਲ ਚੱਲ ਰਿਹਾ ਹੈ ਚੈਰੀਟੇਬਲ, ਜਿਹੜਾ ਵੀ ਮੈਨੂੰ ਸੁਣ ਕੇ ਲੱਗਾ, ਮੈਂ ਵਿਜ਼ਿਟ ਕਰਾਂਗਾ, ਜਿੱਥੇ ਕਿ free of cost, without charge ਬਹੁਤ ਜ਼ਬਰਦਸਤ ਕਰਦੇ। ਇਹ ਤਾਂ ਸਕੂਲ ਬਹੁਤ ਜ਼ਬਰਦਸਤ ਸਕੂਲ ਹੈ।
ਸ਼ਹਿਰ ਵਾਸੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਕੂਲ ਦੇ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਵੀ ਖੁਸ਼ ਰਹੋ, ਆਪਣੇ ਦੇਸ਼ ਦਾ ਖਿਆਲ ਰੱਖੋ, ਕਲੀਨ ਸਫਾਈ ਦਾ ਖਿਆਲ ਰੱਖੋ, ਜਿੰਨੀ ਹੈਲਪ ਕਿਸੇ ਦੀ ਕਰ ਸਕਦੇ ਕਰੋ ਤੇ ਪੰਗੇ 'ਚ ਨਾ ਪਵੋ।